ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਵਿਰਕਾਂ ਵਿਖੇ ਆਮ ਆਦਮੀ ਪਾਰਟੀ ਹਲਕਾ ਇੰਚਾਰਜ ਸ਼੍ਰੀ ਪ੍ਰੇਮ ਕੁਮਾਰ ਜੀ ਵੱਲੋਂ ਪਿੰਡ ਵਿਰਕਾਂ ਵਿਖੇ ਪਹੁੰਚ ਕੇ ਦੁਸਾਂਝ ਕਲਾਂ ਲਿੰਕ ਸੜਕ ਰੋਡ ਤੱਕ ਬਣਨ ਵਾਲੀ ਸੜਕ ਦਾ ਉਦਘਾਟਨ ਪ੍ਰਦੀਪ ਕੁਮਾਰ, ਚੇਅਰਮੈਨ ਮੰਡੀ ਬੋਰਡ ਅਤੇ ਪ੍ਰਿੰਸੀਪਲ ਜੀ ਨੇ ਸਾਂਝੇ ਤੌਰ ਤੇ ਰੀਬਨ ਕੱਟ ਕੇ ਉਦਘਾਟਨ ਕੀਤਾ। ਇਸ ਮੌਕੇ ਪ੍ਰੇਮ ਕੁਮਾਰ ਨੇ ਦੱਸਿਆ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਜੋ ਪਿਛਲੇ ਵੀਹ ਪੱਚੀ ਸਾਲਾਂ ਤੋਂ ਸੜਕਾਂ ਨਹੀਂ ਬਣ ਰਹੀਆਂ ਸਨ, ਉਹਨਾਂ ਸੜਕਾਂ ਦੀ ਰਿਪੇਅਰ ਅਤੇ ਨਵੀਆਂ ਬਣਾਉਣ ਦਾ ਜਿਹੜਾ ਕੰਮ ਆ ਭਗਵੰਤ ਮਾਨ ਦੀ ਸਰਕਾਰ ਵੱਲੋਂ ਪਹਿਲ ਦੇ ਆਧਾਰ 'ਤੇ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ ਵਿਰਕਾਂ ਤੋਂ, ਜਿੱਥੇ ਰੀਬਨ ਕੱਟ ਉਦਘਾਟਨ ਕਰਨ ਉਪਰੰਤ ਪ੍ਰਦੀਪ ਦੁੱਗਲ ਜੀ ਅਤੇ ਪ੍ਰੇਮ ਕੁਮਾਰ ਜੀ ਮੂੰਹ ਮਿੱਠਾ ਕਰਾਉਂਦੇ ਹੋਏ, ਇਸੇ ਤਰ੍ਹਾਂ ਪਿੰਡ ਦੇ ਸਰਪੰਚ ਲਾਡੀ ਬਸਰਾ ਜੀ ਦਾ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਵਧਾਈ ਦਿੱਤੀ ਕਿ ਵਿਰਕਾਂ ਤੋਂ ਦੁਸਾਂਝ ਕਲਾਂ ਲਿੰਕ ਰੋਡ ਜਿਹੜੀ ਸੜਕ ਆ, ਕਾਫੀ ਲੰਮੇ ਸਮੇਂ ਤੋਂ ਮੰਗ ਸੀ, ਕਾਫੀ ਖਸਤਾ ਹਾਲਤ ਹੋਣ ਕਰਕੇ ਅੱਜ ਜਿਹੜਾ ਉਸ ਦਾ ਸ਼ੁਭ ਆਰੰਭ ਕੀਤਾ ਗਿਆ। ਸੋ ਸੜਕ ਕੁਝ
ਅੱਜ ਹਲਕਾ ਵਿਧਾਨ ਸਭਾ ਫਿਲੌਰ ਦਾ ਪਿੰਡ ਬਿਰਕਾ ਬਿਰਕਾ ਪਿੰਡ ਦੇ ਵਿੱਚ ਜਦ ਅੱਜ ਸਾਰੀ ਇੱਥੇ ਜਿਹੜੀ ਹੈ ਸਾਡੀ ਸਮੁੱਚੀ ਟੀਮ, ਇੱਥੋਂ ਦੇ ਸਰਪੰਚ ਸੁਮਿਤ ਬਸਰਾ, ਜਿਨ੍ਹਾਂ ਨੂੰ ਅਸੀਂ ਲਾਡੀ ਕਹਿੰਦੇ ਲਾਡ ਦੇ ਨਾਲ, ਉਹ ਵੀ ਸੁਸ਼ੋਭਿਤ ਹੈ, ਉਹਨਾਂ ਦੀ ਪੂਰੀ ਸਮੁੱਚੀ ਪੰਚਾਇਤ, ਮੇਰੇ ਬਹੁਤ ਹੀ ਸਤਿਕਾਰਤ ਸਾਥੀ ਪ੍ਰਦੀਪ ਦੁੱਗਲ ਜੀ, ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ, ਜ਼ਿਲ੍ਹਾ ਜਲੰਧਰ ਦਿਹਾਤੀ ਪ੍ਰਧਾਨ ਵੀ ਸੁਸ਼ੋਭਿਤ ਆ, ਔਰ ਦਰਜਾ ਬਦਰਜਾ ਜਿਹੜੇ ਸਾਡੇ ਲੀਡਰ ਸਾਹਿਬਾਨ ਆਮ ਆਦਮੀ ਪਾਰਟੀ ਦੇ ਆ ਉਹ ਵੀ ਸੁਸ਼ੋਭਿਤ ਆ, ਔਰ ਇਸੇ ਮਹਿਕਮੇ ਨਾਲ ਸੰਬੰਧਿਤ ਜਿਹੜੇ ਹੈਗੇ ਸਾਡੇ ਗੁਰਮੇਲ ਸਿੰਘ ਜੀ ਐਸਡੀਓ, ਉਹ ਵੀ ਸੁਸ਼ੋਭਿਤ ਆ। ਔਰ ਅੱਜ ਅਸੀਂ ਜਿਹੜਾ ਹੈਗਾ ਇੱਥੋਂ ਬਿਰਕਾਂ ਤੋਂ ਜਿਹੜੀ ਹੈਗੀ ਆ ਦਸਾਂਝਾਂ ਜਿਹੜੀ ਪੁਲੀ ਤੇ ਜਾ ਕੇ ਚੜ੍ਹਦੀ ਮੇਨ ਮੁਕੰਦਪੁਰ ਰੋਡ ਨੂੰ ਸੜਕ ਚੱਲਦੀ ਆ, ਇੱਕ ਪੁਆਇੰਟ ਸਤੱਤਰ ਕਿਲੋਮੀਟਰ ਜਿਹੜੀ ਹੈਗੀ ਆ ਉਸ ਦੀ ਲੈਂਥ ਆ, ਤੇ ਲਗਭਗ ਇਹ ਸੜਕ ਦੇ ਸਤਾਈ ਲੱਖ ਤੀਹ ਹਜ਼ਾਰ ਰੁਪਈਆ ਜਿਹੜਾ ਹੈਗਾ ਉਹ ਖਰਚ ਹੋਣਾ। ਔਰ ਇਹਦੇ ਵਿੱਚ ਹੀ ਪਹਿਲੀ ਗੱਲ ਇਹ ਆ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕ ਵੱਡਾ ਜਿਹੜਾ ਕਾਰਜ ਆਰੰਭਿਆ ਕਿ ਜਿਹੜੀਆਂ ਸੜਕਾਂ ਪੰਜ ਪੰਜ ਸਾਲ ਤੱਕ ਦੀ ਜਿਹੜੇ ਟੈਨਿਓਰ ਬਣਨੀਆਂ ਆ, ਉਹਨਾਂ ਦੇ ਲਈ ਰੱਖ ਰਖਾਵ ਦੇ ਲਈ ਵੀ ਜਿਹੜੀ ਹੈਗੀ ਆ ਉਹ ਪੈਸੇ ਰੱਖੇ ਆ, ਇਹ ਸੜਕ ਦੇ ਲਈ ਵੀ ਰੱਖ ਰਖਾਵ ਲਈ ਪੈਸੇ ਰੱਖੇ ਆ। ਸੋ ਇਹ ਸੜਕ ਜਿਹੜੀ ਹੈਗੀ ਆ ਇਹ ਬਿਰਕਾ ਪਿੰਡ ਦੇ ਨਾਲ ਹੋਰ ਆਲੇ ਦੁਆਲੇ ਪਿੰਡਾਂ ਦੇ ਨਾਲ, ਜਿਸ ਤਰ੍ਹਾਂ ਇੰਦਰਾ ਕਲਾਸ ਕੇ ਹੋਇਆ, ਅੱਗੇ ਜਿਹੜੇ ਹੈਗੇ ਆ ਪਿੰਡ ਜਿਹੜੇ ਹੈਗੇ ਉਹਨਾਂ ਦੇ ਨਾਲ ਜੁੜਦੀ ਹੈਗੀ ਆ। ਤੇ ਇਹਦੇ ਨਾਲ ਇਹਨਾਂ ਜਿੱਥੋਂ ਬਿਰਕਾਂ ਨਿਵਾਸੀਆਂ ਨੂੰ ਫਾਇਦਾ ਹੋਣਾ, ਉੱਥੇ ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਬੜਾ ਫਾਇਦਾ ਹੋਣਾ, ਕਿਸਾਨਾਂ ਨੂੰ, ਵਪਾਰੀਆਂ ਨੂੰ, ਸਾਰੇ ਵਰਗਾਂ ਨੂੰ। ਇਹ ਸੜਕਾਂ ਜਿਹੜੀਆਂ ਹਨ ਇਹ ਲਗਭਗ ਪਿਛਲੇ ਕੋਈ ਤੁਸੀਂ ਜਾਣਦੇ ਕਿ ਵੀਹ ਸਾਲ ਤੋਂ ਸੜਕਾਂ ਜਿਹੜੀਆਂ ਬਣੀਆਂ ਨਹੀਂ ਸੀਆਂ।
ਬਿਲਕੁਲ ਜੀ,
ਤੁਸੀਂ ਦੇਖਿਆ ਲਿੱਦੜ ਖੁਰਦ ਜਿਹੜੀ ਔਜਲਾ ਟੱਕ ਤੋਂ ਲਿੱਦੜ ਖੁਰਦ ਪੱਚੀ ਤੀਹ ਸਾਲ ਹੋ ਗਏ ਸੜਕ ਦਾ ਬੱਟਾ ਤੱਕ ਨਹੀਂ ਲੱਭਦਾ ਹੈਗਾ।
ਬਿਲਕੁਲ ਜੀ, ਬਹੁਤ ਮਾੜਾ ਹਾਲ ਹੈ।
ਇਸ ਤਰ੍ਹਾਂ ਦੀਆਂ ਸੜਕਾਂ ਦੇ ਵਿੱਚ ਬੜਾ ਮੰਦਾ ਹਾਲ ਸੀ। ਅਸੀਂ ਤੁਹਾਡੇ ਨਾਲ ਕਮਿਟਮੈਂਟ ਕੀਤੀ ਸੀ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣੀ ਸੀ, ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੇ ਕਿਹਾ ਸੀ ਕਿ ਰੰਗਲਾ ਪੰਜਾਬ ਬਣਾਉਣਾ। ਰੰਗਲਾ ਪੰਜਾਬ ਜਿਹੜਾ ਹੈਗਾ ਉਹ ਲੀਹਾਂ ਤੇ ਆ ਗਿਆ। ਸੂਬੇ ਦੀਆਂ ਸਾਰੀਆਂ ਸੜਕਾਂ ਜਿਹੜੀਆਂ ਬਣ ਰਹੀਆਂ, ਸੂਬੇ ਦੇ ਨਾਲ ਨਾਲ ਹਲਕਾ ਵਿਧਾਨ ਸਭਾ ਫਿਲੌਰ ਦੀਆਂ ਸਮੁੱਚੀਆਂ ਸੜਕਾਂ ਦਾ ਜਿਹੜਾ ਹੈਗਾ ਆ ਰੋਜ਼ਾਨਾ ਸੱਤ ਸੱਤ ਅੱਠ ਸੜਕਾਂ ਦਾ ਜਿਹੜਾ ਹੈਗਾ ਆਪਾਂ ਕੰਮ ਸ਼ੁਰੂ ਕਰਵਾ ਰਹੇ ਆ। ਤੁਹਾਡੇ ਸਾਹਮਣੇ ਆ ਦੇਖੋ ਵੱਟਾ ਪੈ ਰਿਹਾ ਆ ਔਰ ਥੋੜੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਲੁੱਕ ਦਾ ਜਿਹੜਾ ਹੈਗਾ ਕੰਮ ਸ਼ੁਰੂ ਹੋ ਜਾਣਾ ਹੈਗਾ ਆ। ਸੋ ਅੱਜ ਦੇ ਇਹ ਸ਼ੁਭ ਮੌਕੇ ਦੇ ਜਿੱਥੇ ਮੈਂ ਚੇਅਰਮੈਨ ਮਾਰਕੀਟ ਕਮੇਟੀ ਗੁਰਾਇਆ ਦੇ ਪ੍ਰਦੀਪ ਦੁੱਗਲ ਜੀ ਨੂੰ ਔਰ ਜਲੰਧਰ ਜ਼ਿਲ੍ਹੇ ਦਿਹਾਤੀ ਦੇ ਪ੍ਰਧਾਨ ਜੀ ਨੂੰ ਮੁਬਾਰਕਬਾਦ ਦਿੰਦਾ ਹਾਂ, ਉੱਥੇ ਸਾਰੀ ਸਮੁੱਚੀ ਪੰਚਾਇਤ ਨੂੰ ਔਰ ਬਿਰਕਾ ਦੇ ਨਿਵਾਸੀਆਂ ਨੂੰ ਵੀ ਮੈਂ ਮੁਬਾਰਕਬਾਦ ਦਿੰਦਾ ਔਰ ਧੰਨਵਾਦ ਕਰਦਾ ਹਾਂ ਔਰ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਆਮ ਆਦਮੀ ਪਾਰਟੀ ਨੂੰ ਜਿਹੜਾ ਹੈਗਾ ਵੱਧ ਤੋਂ ਵੱਧ ਸਨੇਹ ਤੇ ਪਿਆਰ ਦਿੰਦੇ ਰਹੋਗੇ, ਕਿਉਂਕਿ ਇੱਕੋ ਇੱਕ ਪਾਰਟੀ ਆ ਜਿਹੜੀ ਕਿ ਲੋਕਾਂ ਦੀਆਂ ਬਰੂਹਾਂ ਤੇ ਲੋਕਾਂ ਦੀਆਂ ਦਹਲੀਜ਼ਾਂ ਤੇ ਆ ਕੇ ਜਿਹੜੇ ਹੈਗਾ ਉਹਨਾਂ ਦੀ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੁੰਦੀ ਹੈਗੀ ਆ। ਸੜਕਾਂ ਦੇ ਨਾਲ ਨਾਲ ਆਪਣੇ ਹਲਕਾ ਵਿਧਾਨ ਸਭਾ ਫਿਲੌਰ ਦੇ ਵਿੱਚ ਜਿਹੜਾ ਪਿੰਡਾਂ ਦੇ ਵਿਕਾਸ ਦੇ ਲਈ ਵੀ ਪੰਜ ਕਰੋੜ ਸਾਡੇ ਮੁੱਖ ਮੰਤਰੀ ਸਾਹਿਬ ਨੇ ਉਹ ਵੀ ਭੇਜੇ ਆ। ਪਹਿਲੀ ਕਿਸ਼ਤ ਢਾਈ ਕਰੋੜ ਦੀ ਆ ਗਈ ਆ ਔਰ ਨਾਲ ਦੀ ਨਾਲ ਪਹਿਲਾਂ ਵੀ ਗਿਆਰਾਂ ਕਰੋੜ ਰੁਪਈਆ ਜਿਹੜਾ ਹੈ ਪੰਦਰਵੇਂ ਵਿੱਤ ਦਾ, ਚੌਦਵੇਂ ਵਿੱਤ ਦਾ, ਵਿਵੇਕੀ ਗ੍ਰਾਂਟ, ਸੰਮਤੀ ਗ੍ਰਾਂਟ, ਜ਼ਿਲ੍ਹਾ ਪ੍ਰੀਸ਼ਦ ਗ੍ਰਾਂਟ, ਉਹ ਸਾਰੀਆਂ ਗ੍ਰਾਂਟਾਂ ਜਿਹੜੀਆਂ ਆਈਆਂ ਪਹਿਲੇ ਤੌਰ ਤੇ ਜਿਹੜੇ ਆ ਉਹਨਾਂ ਦੇ ਨਾਲ ਵਿਕਾਸ ਜਿਹੜਾ ਹੋ ਰਿਹਾ ਹੈ। ਆ ਇਹ ਬਿਰਕਾ ਦੇ ਵਿੱਚ ਤਾਂ ਸਾਡੇ ਸਰਪੰਚ ਸਾਹਿਬ ਆਪ ਹੀ ਖੜੇ ਆ ਕਿ ਇੱਥੇ ਬਾਈ ਲੱਖ ਦੀ ਲਾਗਤ ਨਾਲ ਜਿਹੜਾ ਪੰਚਾਇਤ ਘਰ ਆ, ਇੱਕ ਇੱਥੇ ਆਂਗਣਵਾੜੀ ਸੈਂਟਰ ਬਣਾਤਾ ਸਾਢੇ ਨੌ ਲੱਖ ਰੁਪਏ ਦੀ ਲਾਗਤ ਦੇ ਨਾਲ। ਆਲੇ ਦੁਆਲੇ ਦੀ ਜਿਹੜੀ ਫਿਰਨੀ ਆ ਪੂਰੀ ਜਿਹੜੀ ਹੈਗੀ ਆ ਉਹ ਪੱਕੀ ਜਿਹੜੀ ਕੀਤੀ ਗਈ ਹੈਗੀ ਆ। ਥਾਪਰ ਮਾਡਲ ਜਿਹੜਾ ਹੈਗਾ ਇਹਨਾਂ ਦਾ ਛੱਪੜ ਦਾ ਚੱਲ ਚੱਲ ਰਿਹਾ ਹੈਗਾ ਆ ਕੰਮ। ਮੈਂ ਕਹਿੰਦਾ ਅਨੇਕਾਂ ਪ੍ਰੋਜੈਕਟ ਜਿਹੜੇ ਹੈਗੇ ਆ ਇਸ ਪਿੰਡ ਦੇ ਵਿੱਚ ਚੱਲ ਰਹੇ ਹੈਗੇ ਆ। ਸੋ ਇਹ ਪਿੰਡ ਜਿਹੜਾ ਸੀ ਪਿਛਲੀਆਂ ਸਰਕਾਰਾਂ ਨੇ, ਕਾਂਗਰਸ ਸਰਕਾਰ ਹੋਵੇ ਚਾਹੇ ਅਕਾਲੀ ਸਰਕਾਰ, ਉਹਨਾਂ ਨੇ ਇਹ ਪਿੰਡ ਜਿਹੜਾ ਬਹੁਤ ਹੀ ਵਧੀਆ ਪਿੰਡ, ਵੱਡਾ ਪਿੰਡ ਆ, ਇਸ ਨੂੰ ਅੱਖੋਂ ਪਰੋਖੇ ਕੀਤਾ ਸੀ। ਪਰੰਤੂ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਚੱਲੀ ਆ, ਉਦੋਂ ਤੋਂ ਇਸ ਪਿੰਡ ਦਾ ਜਿਹੜਾ ਹੈਗਾ ਵਿਕਾਸ ਹਨੇਰੀਆਂ ਲਿਆਂਦਾ। ਅਸੀਂ ਸਾਰੇ ਇੱਕ ਸੌ ਤਰਤਾਲੀ ਪਿੰਡਾਂ ਦਾ ਵਿਕਾਸ ਲਈ ਵਚਨਬੱਧਤਾ ਪ੍ਰਗਟਾਉਂਦੇ ਹਾਂ। ਸੋ ਅੱਜ ਦੇ ਸ਼ੁਭ ਮੌਕੇ ਤੇ ਜਿਹੜਾ ਹੈਗਾ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ, ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ।
ਇਹ ਪ੍ਰਧਾਨ ਸਾਹਿਬ ਜੀ, ਅੱਜ ਤੁਸੀਂ ਵਿਰਕਾਂ ਇੱਕ ਉਦਘਾਟਨ ਕੀਤਾ ਸੜਕ ਦਾ, ਇਹ ਕਿੱਥੋਂ ਤੇ ਕਿੰਨੇ ਕਿਲੋਮੀਟਰ ਹੈਗੀ ਤੇ ਕਿੰਨਾ ਪ੍ਰੋਜੈਕਟ ਹੈ ਇਹਦਾ?
ਇੱਕ ਪੁਆਇੰਟ ਸੱਤ ਸੱਤ ਕਿਲੋਮੀਟਰ ਆ, ਸਤਾਈ ਲੱਖ ਦੀ ਲਾਗਤ ਨਾਲ ਬਣਨੀ ਇਹ, ਤੇ ਇੰਦਰਾ ਕਲਾਸਕੇ ਤੱਕ ਹੈ ਜੀ, ਦੁਸਾਂਝਾ ਲਿੰਕ ਤੱਕ,
ਮੈਂ ਤਾਂ ਸਾਂਝਾ ਲਿੰਕ।
ਦੁਸਾਂਝ ਕਲਾਂ ਲਿੰਕ ਤੱਕ ਆ।
ਲਿੰਕ ਤੱਕ।
ਹੁਣ ਕਿੱਥੇ ਕਿੱਥੇ ਮਤਲਬ ਤੁਹਾਡਾ ਪ੍ਰੋਗਰਾਮ ਹੈਗਾ ਅੱਜ?
ਹੁਣ ਚੱਲੇ ਅਸੀਂ ਇੰਦਰਾ ਕਲਾਸਕੇ, ਉਸ ਤੋਂ ਬਾਅਦ 'ਚੋਂ ਇੱਕ ਦੋ ਪਿੰਡਾਂ ਦੇ ਵਿੱਚ ਹੋਰ ਸੜਕਾਂ ਦਾ ਪ੍ਰੋਜੈਕਟ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਤੇ
ਅੱਜ ਇੱਕ ਨਵਾਂ ਹੋਰ ਪ੍ਰੋਜੈਕਟ ਤੁਹਾਡੇ ਪਿੰਡ ਦੇ ਵਿੱਚ ਸ਼ੁਰੂ ਹੋ ਰਿਹਾ, ਪਹਿਲਾਂ ਵੀ ਝੜੀ ਲੱਗੀ ਹੋਈ ਹੈ ਪ੍ਰੋਜੈਕਟਾਂ ਦੀ, ਕੀ ਕਹਿਣਾ ਸਰਕਾਰ ਬਾਰੇ ਤੇ ਸਾਡੇ ਜਿਹੜੇ ਹਲਕਾ ਇੰਚਾਰਜ ਹੈ?
ਤੇ ਪ੍ਰਧਾਨ ਸਾਹਿਬ ਜੀ।
ਅੱਜ ਪਿੰਡ ਬਿਰਕਾਂ ਦੇ ਵਿੱਚ ਜਿਹੜਾ ਜਿੰਨੀਆਂ ਵੀ ਲਿੰਕ ਰੋਡ ਹੈਗੀਆਂ ਆ, ਪਹਿਲਾਂ ਇੱਕ ਰੋਡ ਬਣ ਪ- ਆਪਣੇ ਬਣ ਰਹੀ ਆ, ਉਹ ਹੈਗੀ ਆ ਜੀ ਆਪਣੇ ਜਿਹੜਾ ਲਿੰਕ ਰੋਡ ਆ ਦੁਸਾਂਝਾ ਤੋਂ ਮੁਕੰਦਪੁਰ ਰੋਡ, ਉਸ ਤੋਂ ਲੈ ਕੇ ਬਿਰਕਾਂ ਪਿੰਡ ਤੱਕ ਉਹ ਬਣਦੀ ਪਈ ਆ। ਔਰ ਅੱਜ ਇਹ ਜਿਹੜੀ ਨਵੀਂ ਰੋਡ ਦਾ ਉਦਘਾਟਨ ਕੀਤਾ ਆ, ਇਹ ਪਿੰਡ ਵਿਰਕਾਂ ਤੋਂ ਵੀ ਇਹ ਵੀ ਜਿਹੜੀ ਦੁਸਾਂਝਾ ਨੂੰ ਜਾਂਦੀ ਹੈਗੀ ਰੋਡ, ਦੁਸਾਂਝ ਰੋਡ ਤੱਕ। ਔਰ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸੂਬੇ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਔਰ ਪ੍ਰਿੰਸੀਪਲ ਸਾਹਿਬ ਦਾ, ਜਿਹੜੇ ਸਾਡੇ ਹਲਕਾ ਇੰਚਾਰਜ ਆ, ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਪ੍ਰਦੀਪ ਦੁੱਗਲ ਜੀ ਦਾ, ਕਿਉਂਕਿ ਇਹ ਜਿਹੜੀਆਂ ਸੜਕਾਂ ਦਾ ਹਾ- ਹਾਲਤ ਬਹੁਤ ਜ਼ਿਆਦਾ ਖਰਾਬ ਹੋਈ ਹੋਈ ਸੀਗੀ, ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਸੀਗੀਆਂ, ਤੇ ਹੁਣ ਇਹ ਜਦੋਂ ਬਣ ਜਾਣਗੀਆਂ ਤਾਂ ਸਾਡੇ ਜਿਹੜੇ ਨਗਰ ਨਿਵਾਸੀ ਸਾਰੇ ਸਕੂਲੀ ਬੱਚੇ ਜਿੰਨੇ ਵੀ ਪੜ੍ਹਾਈ ਵਾਸਤੇ ਜਾਂਦੇ ਆ, ਕਿਸੇ ਨੂੰ ਵੀ ਸਮੱਸਿਆ ਨਹੀਂ ਆਵੇਗੀ। ਔਰ ਮੈਂ ਧੰਨਵਾਦੀ ਹਾਂ ਸਾਰੇ ਨਗਰ ਨਿਵਾਸੀਆਂ ਦਾ, ਉਹ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹਿਣ ਔਰ ਆਪਾਂ ਇੱਕ ਤੋਂ ਲੈ ਕੇ ਇੱਕ ਕੰਮ ਇੱਦਾਂ ਹੀ ਪਿੰਡ ਦੇ ਵਿੱਚ ਕਰਦੇ ਰਹੀਏ।
ਬਹੁਤ ਬਹੁਤ ਧੰਨਵਾਦ।